ਅਸੀਂ ਇੰਡੀਆ ਦੇ ਵਿੱਚ ਖਾਸ ਕਰ ਪੰਜਾਬੀ ਝੂਠਿਆਂ ਮਗਰ ਬਹੁਤ ਛੇਤੀ ਲੱਗਦੇ ਆ ਤੇ ਇਮੋਸ਼ਨਲ ਹੋ ਕੇ ਦੂਜਿਆਂ ਦਾ ਫਾਇਦਾ ਕਰਦੇ ਆ, ਦੂਜਾ ਭਾਵੇਂ ਝੂਠ ਬੋਲਦਾ ਹੋਵੇ। ਇਹ ਤੁਹਾਨੂੰ ਸਰਦਾਰ ਜੀ ਥ੍ਰੀ ਦੇ ਤਰੀਕੇ ਨਾਲ ਦੱਸੂਗਾ ਤੇ ਨਾਲ ਦੀ ਨਾਲ ਮੈਂ ਕਦੀ ਇਹ ਲਾਲਚ ਨਹੀਂ ਕਰਦਾ ਮੇਰੀ ਵੀਡੀਓ ਐਂਡ ਤੱਕ ਲੋਕ ਦੇਖਣ ਜਾਂ ਕਿੱਦਾਂ। ਜਿਹੜੀ ਚੰਗੀ ਗੱਲ ਹੈ ਉਹਦੇ ਵਿੱਚ ਮੈਂ ਪਹਿਲਾਂ ਹੀ ਬੋਲ ਜਾਊਂਗਾ, ਮੇਰੀ ਵੀਡੀਓ ਸ਼ੇਅਰ ਕਰੋ ਨਾ ਕਰੋ, ਲੇਕਿਨ ਆਮ ਲੋਕਾਂ ਤੱਕ, ਹੜ੍ਹਾਂ ਵਾਲਿਆਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਭਈ ਜਿਹੜੇ ਬੰਦੇ ਹੜ੍ਹਾਂ ਦੇ ਪੀੜਤ ਹੈ, ਉਹ ਬੰਦੇ ਇਹਨਾਂ ਫਾਊਂਡੇਸ਼ਨਾਂ ਦੇ ਕਹਿਣ ਤੇ, ਐਸੋਸੀਏਸ਼ਨਾਂ ਦੇ ਕਹਿਣ ਤੇ, ਐਕਟਰਾਂ ਦੇ ਕਹਿਣ ਤੇ ਅੰਨ੍ਹਿਆਂ ਵਾਂਗੂ ਕਿਸੇ ਪੇਪਰ ਤੇ ਸਾਈਨ ਨਾ ਕਰ ਦਿਓ, ਨਹੀਂ ਤਾਂ ਤੁਹਾਡਾ ਬਹੁਤ ਵੱਡਾ ਨੁਕਸਾਨ ਹੋਣਾ। ਕਿਸੇ ਮਿਨਿਸਟਰ ਲੈਵਲ ਦੇ ਬੰਦੇ ਤੋਂ ਮੈਨੂੰ ਇਹ ਗੱਲ ਪਤੀ ਆ, ਪਤਾ ਲੱਗੀ ਆ, ਮੈਂ ਤੁਹਾਨੂੰ ਦੱਸ ਰਿਹਾ, ਭਾਵੇਂ ਉਹ ਮੇਰਾ ਦੋਸਤ ਰੁੱਸ ਜਾਣਾ ਮੇਰੇ ਨਾਲ, ਪਰ ਭਾਈ ਜਿੱਥੇ ਮੈਂ ਇੰਨਾ ਕੁਝ ਗਵਾਇਆ, ਇੱਕ ਦੋ ਦੋਸਤ ਵੀ ਚਾੜਦਾ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਪਹਿਲਾਂ ਜਿਹੜਾ ਸਰਦਾਰ ਜੀ ਥ੍ਰੀ ਬਣੀ ਹੈ, ਇਹਦੀ ਗੱਲ ਕਰਦੇ। ਜਦੋਂ ਇਹ ਫਿਲਮ ਬਣੀ, ਇਹਨਾਂ ਦੀ ਟੀਮ ਨੇ ਸਾਰਿਆਂ ਨੇ ਬਹਿ ਕੇ ਦੇਖੀ। ਦੇਖੋ, ਗੱਲ ਇਹਨਾਂ ਦੀ ਕੋਈ ਕਿਤੇ ਨਾ ਕਿਤੇ ਉਹ ਥੋੜੇ ਦਿਨਾਂ ਬਾਅਦ ਨਿਕਲ ਆਵੇ, ਨਿਕਲ ਆਉਂਦੀ ਹੈ। ਇਹਨਾਂ ਨੇ ਦੇਖੀ ਤੇ ਸੋਚਿਆ ਫਿਲਮ ਤਾਂ ਇਹ ਚੱਲਣੀ ਨਹੀਂ, ਕਿਉਂਕਿ ਪੰਜਾਬੀ ਸਿਆਣੇ ਵੀ ਹੈਗੇ ਆ। ਹੁਣ ਫਿਲਮ ਚੱਲਣੀ ਵੀ ਨਹੀਂ ਸੀ, ਇਹ ਫਿਲਮ ਦੇ ਵਿੱਚ ਕੁਝ ਹੈ ਨਹੀਂ। ਜਿਨ੍ਹਾਂ ਨੇ ਫਿਲਮ ਦੇਖੀ ਉਹਨਾਂ ਨੂੰ ਪੁੱਛ ਲਓ, ਬਾਹਰਲੇ ਵੀ ਦੱਸਦੇ ਆ। ਫਿਰ ਇਹਨਾਂ ਨੇ ਗੇਮ ਖੇਡੀ ਪਿਆ ਪਾਕਿਸਤਾਨ ਵਾਲਾ ਫਲਾਨਾ, ਕਿਉਂਕਿ ਸਰਕਾਰੀ ਅਦਾਰੇ ਚੋਂ ਜਾਂ ਕਿਸੇ ਚੋਂ ਪੋਸਟ ਕੋਈ ਆਈ, ਕਿਸੇ ਨੇ ਕਿਤੇ ਰਿਟਨ ਦੇਖਿਆ ਨਹੀਂ। ਇੱਥੇ ਮੈਨੇਜਮੈਂਟ ਜਿਹੜੀ ਹੈ ਮੁੰਬਈ ਜਿਹੜੀ ਐਸੋਸੀਏਸ਼ਨ, ਉਹਨਾਂ ਨੇ ਕੋਈ ਇਹਨਾਂ ਨੂੰ ਕੱਟ ਨਹੀਂ ਲਾਏ, ਕੋਈ ਬੈਨ ਨਹੀਂ ਕੀਤੀ, ਕੁਛ ਨਹੀਂ। ਉਹ ਤਾਂ ਮੈਂ ਸਬੂਤ ਦੇ ਸਕਦਾ ਤੁਹਾਨੂੰ, ਸਾਰੇ ਦਿੰਦਾ ਵੀ ਹਾਂ ਸਬੂਤ, ਇਹਨਾਂ ਨੂੰ ਪੁੱਛ ਲਓ। ਕਿਤੇ ਵੀ ਕੋਈ ਗੱਲ ਨਹੀਂ ਆਈ, ਪੋਸਟ ਨਹੀਂ ਆਈ, ਤੇ ਇਹਨਾਂ ਬੰਦਿਆਂ ਨੇ ਆਪਣੇ ਬੰਦਿਆਂ ਤੋਂ ਕੋਈ ਪੇਜਾਂ ਤੋਂ ਪੋਸਟਾਂ ਵਾਇਰਲ ਕਰਾ ਕੇ ਇਹ ਰੌਲਾ ਪਾ ਦਿੱਤਾ। ਇਹ ਮੈਂ ਸੱਚ ਕਿਉਂ ਦੱਸ ਰਿਹਾ ਪਿਆ, ਪੋਸਟਰ ਪੋਸਟ ਪਾਈ ਆ ਕਿਸੇ ਬੰਦੇ ਨੇ, ਇਹਦੇ ਬਾਰੇ ਮੈਂ ਉਦੋਂ ਬੋਲਿਆ, ਮੇਰੇ ਮਿੱਤਰ ਸੱਜਣ ਨੇ ਪਾਈ ਆ। ਇਹਨਾਂ ਨੇ ਕਿਹਾ ਦਲਜੀਤ ਨੇ ਐ ਕਿਹਾ, ਦਲਜੀਤ ਨੇ ਕਿਤੇ ਗੱਲ ਨਹੀਂ ਸ਼ੇਅਰ ਕੀਤੀ, ਕਿਉਂਕਿ ਉਹ ਸਰਕਾਰਾਂ ਦਾ ਬੰਦਾ, ਸਰਕਾਰੀ ਬੰਦਾ, ਉਹ ਇਦਾਂ ਦੀ ਗੱਲ ਹੀ ਨਹੀਂ ਕਰੂਗਾ। ਪਰ ਇਹਨਾਂ ਨੇ ਰੌਲਾ ਪਾ ਲਿਆ। ਫਿਰ ਇਦਾਂ ਦੇ ਪੇਜ ਜਿਹੜੇ ਇਹਨਾਂ ਦੇ, ਇਹੀ ਇਹਨਾਂ ਨੂੰ ਗੇਮ ਕਰਦੇ। ਜਦੋਂ ਫਿਲਮ ਬਣਾਈ ਗਈ, ਫਿਲਮ ਬਣਾ ਕੇ ਦੇਖੀ ਵੀ ਇਹ ਤਾਂ ਚੱਲਣੀ ਨਹੀਂ, ਫਿਲਮ 'ਚ ਹੈ ਨਹੀਂ ਕੁਛ, ਵਾਕਿਆ ਫਿਲਮ 'ਚ ਕੁਛ ਹੈ ਨਹੀਂ, ਮੈਂ ਦੇਖੀ ਆ ਫਿਲਮ ਬੇਕਾਰ ਸੀ। ਫਿਰ ਇਹਨਾਂ ਨੇ ਪੱਤਾ ਖੇਲਿਆ, ਹਰ ਵਾਰ ਇਹ ਪੱਤੇ ਖੇਲਦਾ, ਜਿੱਦਾਂ ਉਹ ਅੰਦੋਲਨ ਦੇ ਵਿੱਚ ਪੱਤਾ ਖੇਲਿਆ ਦੋ ਕਰੋੜ ਦਾ, ਇੱਥੇ ਵੀ ਇਹਨੇ ਪੱਤਾ ਹੀ ਖੇਲਿਆ। ਇਹ ਪੱਤਾ ਖੇਲਿਆ ਤੇ ਲੋਕ ਸਾਡੇ ਭੋਲੇ ਆ, ਮਗਰ ਲੱਗ ਜਾਂਦੇ ਆ, ਗੁਆਂਢੀਆਂ ਦਾ ਸਾਥ ਨਹੀਂ ਦੇਣਾ ਤੇ ਐਕਟਰਾਂ ਦਾ ਕਹਿੰਦਾ ਜੀ ਬਸ ਉਹਦੇ ਉਹਦੀ ਸ਼ਾਨ ਤੇ ਹਮਲਾ ਹੋ ਗਿਆ, ਚਲੋ ਜੀ ਬਚਾ ਬਚਾ ਲਓ ਇੱਜ਼ਤ ਦਲਜੀਤ ਦੀ। ਇਹ ਦਲਜੀਤ ਨਾਲ ਇੱਜ਼ਤ ਜਿਹੜੀ ਉਹਦੀ ਬਚਾਉਣ ਦੇ ਚੱਕਰ 'ਚ ਬਾਹਰਲੇ ਸਾਰੇ ਬੰਦੇ ਸੱਠ ਸੱਠ ਸਾਲ ਜਿਹਨੀ ਫਿਲਮ ਨਹੀਂ ਦੇਖੀ, ਉਹ ਦੇਖਣ ਚਲ ਗਏ। ਤੇ ਭਾਈ ਸਾਹਿਬ ਬਾਹਰਲਿਆਂ ਨੂੰ ਪੁੱਛ ਲਓ ਭਈ ਇਹ ਟਿਕਟ ਹਾਲੀਵੁੱਡ ਦੀਆਂ ਫਿਲਮਾਂ ਤੋਂ ਵੀ ਵੱਧ ਵਿਕੀ ਆ ਮਹਿੰਗੀ। ਜਿੱਦਾਂ ਆਫਰ ਹੁੰਦੀ, ਆਫਰ ਉੱਪਰ ਕੋਈ ਨਹੀਂ ਲੱਗੀ, ਵੀ ਆਈ ਪੀ ਵੀ ਲੋਕਾਂ ਨੇ ਦੇਖੀ, ਸਾਰੇ ਪਾਸੇ ਹੱਦੋਂ ਵੱਧ ਕਮਾਈ ਕਰ ਲਈ। ਔਰ ਦਲਜੀਤ ਇਸੇ ਦੇ ਕਹਿੰਦਾ ਹੁੰਦਾ ਵੀ ਭਾਈ ਇਹ ਦੁਨੀਆ ਬੜੀ ਫੁੱਦੂ ਆ, ਉਹ ਇਦਾਂ ਹੀ ਕਹਿੰਦਾ, ਕਹਿੰਦਾ ਇਹ ਪਾਗਲ ਦੁਨੀਆ ਹੈ, ਉਹ ਇਦਾਂ ਕਹਿੰਦਾ ਵੀ ਆ, ਉਹ ਬਣਾ ਰਿਹਾ ਤੁਹਾਨੂੰ। ਤੇ ਹੁਣ ਮੈਂ ਜਿਹੜੀ ਮੇਨ ਗੱਲ ਦੱਸਣ ਲੱਗਿਆ ਪਿਆ, ਜਿਹੜੇ ਹੜ੍ਹਾਂ ਦੀ ਰੇਤਾ ਚੱਕਦੇ ਆ, ਫਾਊਂਡੇਸ਼ਨ ਵਾਲੇ ਆ, ਗਰੁੱਪ ਜਿਹਾ ਬਣਾ ਕੇ ਤੁਰੇ ਫਿਰਦੇ ਆ, ਇਹ ਮੇਰੀ ਵੀਡੀਓ ਸ਼ੇਅਰ ਕਰੋ ਨਾ ਕਰੋ ਮੈਨੂੰ ਕੋਈ ਲੋੜ ਨਹੀਂ, ਜਿੰਨੇ ਲੋਕ ਮੇਰੀ ਹਜ਼ਾਰ ਕੁ ਬੰਦਾ ਸੁਣ ਲੈਂਦਾ, ਮੇਰੇ ਲਈ ਬਹੁਤ ਹੈ। ਉਹ ਬੰਦੇ ਕਦੀ ਵੀ ਇਹਨਾਂ ਨੂੰ ਕੋਈ ਪੇਪਰ ਤੇ ਸਾਈਨ ਨਾ ਕਰਨ। ਜੇ ਕਰਨ ਤਾਂ ਚੰਗੀ ਤਰ੍ਹਾਂ ਪੜ੍ਹਨ, ਪਰ ਤੁਹਾਡੇ ਸਾਈਨ ਹੀ ਵਰਤੇ ਜਾਣੇ ਆ। ਇਹਨਾਂ ਦੀ ਕੋਈ ਗੇਮ ਹੋਣੀ ਆ। ਮੇਰਾ ਇੱਕ ਦੋਸਤ ਹੈ ਜਿਹੜਾ ਸੈਂਟਰ 'ਚ ਬਹਿੰਦਾ, ਉਹ ਬੰਦੇ ਨੇ ਪੀਤੀ ਖਾਧੀ 'ਚ ਮੇਰੇ ਨਾਲ ਗੱਲ ਕਰ ਲਈ। ਚਲੋ ਮੈਂ ਮਿੱਤਰਤਾ ਇੱਕ ਗਵਾ ਲਊਂਗਾ, ਕੋਈ ਚੱਕਰ ਨਹੀਂ, ਪਰ ਇਹ ਗੱਲ ਸੱਚ ਹੈ ਵੀ ਗੇਮ ਕਹਿੰਦਾ ਇੱਦਾਂ ਹੀ ਹੋਣੀ। ਹੋ ਉਹ ਜੋ ਸਰਕਾਰਾਂ ਠਾਣ ਲੈਂਦੀਆਂ, ਆਪਣੇ ਧਾਰ ਲੈਂਦੀਆਂ, ਉਹ ਤਾਂ ਕਰਦੀਆਂ ਹੀ ਆ। ਤੁਸੀਂ ਆਪ ਸਿਆਣੇ ਹੋ, ਨਹੀਂ ਕਰਦੀਆਂ ਤਾਂ ਦੱਸੋ। ਭਾਵੇਂ ਅੰਦੋਲਨ ਕਰਾ ਕੇ ਕੀਤਾ ਹੋਵੇ, ਐਨ ਆਰ ਆਈ ਤੋੜਨਾ ਹੋਵੇ, ਭਾਵੇਂ ਹੜ੍ਹਾਂ ਨਾ ਹੋਵੇ, ਇਹ ਗੱਲ ਇਹ ਲੋਕ ਸੋਚਣ। ਐਵੇਂ ਹੀ ਅੱਖਾਂ ਮੀਟ ਕੇ ਅਸੀਂ ਨਾ ਅੰਨੇ ਹੋ ਜਾਂਦੇ ਹਾਂ। ਹਾਂ ਹਾਂ, ਇਹ ਤਾਂ ਸਾਨੂੰ ਇਹ ਟਰੈਕ ਟਰੈਕਟਰ ਦਿੱਤੇ ਸੀ, ਫਲਾਨਾ ਦਿੱਤਾ ਸੀ, ਕਰ ਦਿਓ ਸਾਈਨ। ਨਾ, ਇਹਨਾਂ ਨੇ ਫੇਰ ਉੱਦਾਂ ਹੀ ਪੈਰ ਖਿੱਚ ਲੈਣੇ ਜਿੱਦਾਂ ਫਿਲਮ ਬਣਾਉਣ ਤੋਂ ਬਾਅਦ ਪੈਰ ਖਿੱਚ ਲੈਂਦੇ ਆ। ਹੁਣ ਇਸ ਇੰਟਰਵਿਊ 'ਚ ਦੇਖ ਲਓ ਗਿੱਪੀ ਕਿੰਨੀਆਂ ਗੱਲਾਂ ਮਾਰ ਰਿਹਾ ਭਈ ਨਹੀਂ ਨਹੀਂ ਐਦਾਂ ਨਹੀਂ ਹੈਗਾ ਵੀ ਲੱਖਾਂ ਹੀ ਲੈ ਕੇ ਦਾਨ ਕਰਨੇ ਆ, ਇੱਕ ਇੱਕ ਰੁਪਈਆ ਵੀ ਦਿਓ, ਪੰਜ ਪੰਜ ਰੁਪਈਏ ਵੀ ਦਿਓ। ਉਧਰ ਕਵਾਤਰਾ ਰੌਲਾ ਪਾਈ ਜਾਂਦਾ। ਇੰਨੀਆਂ ਫਾਊਂਡੇਸ਼ਨਾਂ ਬਣੀਆਂ ਕਿਉਂ? ਸਾਂਝ ਤੇ ਸਿੱਖ ਗਲੋਬਲ ਤੇ ਫਲਾਨਾ ਤੇ ਧਮਕਾਨਾ। ਸਿੱਖ ਗਲੋਬਲ ਦੀ ਝੱਗੀ ਹਰ ਕੋਈ ਪਾਈ ਫਿਰਦਾ, ਪਤਾ ਕਿਸੇ ਨੂੰ ਅੱਧਿਆਂ ਨੂੰ ਹੈ ਨਹੀਂ, ਪਰ ਜਿਨ੍ਹਾਂ ਨੂੰ ਪਤਾ, ਜਿਹੜੇ ਲੋਕ ਕਹਿੰਦੇ ਮੈਂ ਨੈਗੇਟਿਵ ਬੋਲਦਾ, ਮੈਂ ਕਹਿੰਦਾ ਨਾ ਸਾਰਿਆਂ ਚੋਂ ਚੰਗਾ ਕਰਨ ਔਜਲਾ ਆ, ਬਾਕੀ ਸਭ ਕਿੱਦਾਂ ਦੇ ਆ ਇਹ ਸਾਰਿਆਂ ਨੂੰ ਪਤਾ, ਕਰਨ ਔਜਲੇ ਨੂੰ ਵੀ ਪਤਾ, ਪਰ ਉਹ ਸੱਚ ਨਹੀਂ ਬੋਲ ਰਿਹਾ ਤੁਹਾਨੂੰ ਕਿਸੇ ਨੂੰ। ਇੱਕ ਇਕੱਲਾ ਮੈਂ ਤੁਹਾਨੂੰ ਦੱਸ ਰਿਹਾ ਜਾਂ ਇੱਕ ਦੋ ਬੰਦੇ ਹੋਰ ਹੈ, ਲਾੜ ਐ ਸਮਾਨ, ਜਿਹੜੀ ਗੱਲ ਉਹਨੂੰ ਪਤਾ ਲੱਗਦੀ ਦੱਸਦਾ ਹੈ ਨਾ, ਉੱਦਾਂ ਕੋਈ ਨਹੀਂ ਦੱਸ ਰਿਹਾ। ਇਹ ਮਸਲਾ ਬਹੁਤ ਜ਼ਰੂਰੀ ਹੈ, ਤੁਹਾਡੇ ਧਿਆਨ ਭਟਕਾਉਣ ਲਈ ਕਈ ਚੀਜ਼ਾਂ ਹੋ ਰਹੀਆਂ ਵੀ ਉੱਧਰ ਧਿਆਨ ਨਾ ਜਾਵੇ। ਮੇਰੇ ਮਿੱਤਰੋ, ਇਹ ਜ਼ਰੂਰ ਪਲੀਜ਼ ਇਹ ਇਹ ਗੱਲ ਲੋਕਾਂ ਨੂੰ ਜ਼ਰੂਰ ਦੱਸਿਓ ਵੀ ਸਾਈਨ ਨਾ ਕਰਨ ਜਦੋਂ ਇਹ ਸਾਈਨ ਲੈ ਲੈਣ, ਕਿਉਂਕਿ ਆਪਾਂ ਮਿੱਠੇ ਪਿਆਰੇ ਹੋ ਜਾਂਦੇ, ਮਗਰ ਅਸੀਂ ਤਾਂ ਬੀਮੇ ਵਾਲੇ ਪੇਪਰ ਨਹੀਂ ਪੜ੍ਹਦੇ, ਉਹਨਾਂ 'ਤੇ ਯਕੀਨ ਕਰਦੇ ਹਾਂ। ਤਾਂ ਫੇਰ ਤੁਹਾਨੂੰ ਚੀਜ਼ਾਂ ਵੰਡੀਆਂ ਜਾਂ ਤੁਹਾਡੇ ਵਿੱਚ ਘੁੰਮਦੇ ਆ ਤੇ ਤੁਹਾਨੂੰ ਕਹਿੰਦੇ ਕੁਰਸੀ ਡਾਹ ਕੇ ਬਹਿ ਜਾਓ, ਅਸੀਂ ਕਣਕ ਬੀਜ ਦੇਵਾਂਗੇ। ਬਹੁਤ ਵੱਡੀ ਗੇਮ ਹੋ ਜਾਣੀ ਹੈ, ਸਮਝੋ ਪੰਜਾਬੀਓ, ਤੁਹਾਨੂੰ ਠੋਕਣ ਤੇ ਹੀ ਹੈ। ਕਲਾਕਾਰਾਂ ਨੂੰ, ਰਾਈਟਰਾਂ ਨੂੰ ਤੇ ਜਿਹੜੇ ਮਿਨਿਸਟਰ ਹੈ, ਇਹਨਾਂ ਨੂੰ ਸਭ ਨੂੰ ਹਰ ਗੱਲ ਪਹਿਲਾਂ ਪਤਾ ਹੁੰਦੀ, ਪਰ ਤੁਹਾਨੂੰ ਕਦੀ ਨਹੀਂ ਦੱਸਦੇ। ਚਲੋ ਮੇਰੇ ਤੱਕ ਤਾਂ ਲੋਕ ਪਹੁੰਚਣ ਨਹੀਂ ਦਿੰਦੇ। ਉਹ ਸੀਗਾ ਨਾ ਇੱਕ ਸ਼੍ਰੀ ਬਰਾੜ, ਉਹਨੇ ਪਹਿਲਾਂ ਬੋਲਤੀਆਂ ਸੀ ਕੁਝ ਗੱਲਾਂ, ਵਿਚਾਰਾ ਬਾਹਰ ਬੈਠਾ। ਸੋਚ ਕੇ ਦੇਖੋ, ਇਹ ਗੱਲਾਂ ਸਮਝੋ ਮੇਰੇ ਭਰਾਵੋ। ਗੱਲ ਵਿੱਚ ਇੱਕ ਅੱਧਾ ਆ ਜਾਂਦਾ ਇਹਨਾਂ ਦਾ ਕੰਜਰਾਂ ਦਾ ਛੱਡਿਆ ਹੋਇਆ ਤੇ ਉਹ ਗਲਤ ਬੋਲਦਾ, ਦੁੱਖ ਹੁੰਦਾ ਮੈਨੂੰ, ਪਰ ਕੋਈ ਨਹੀਂ, ਮੈਂ ਇਗਨੋਰ ਕਰਨੇ ਸਿੱਖ ਲੈਣੇ ਆ। ਪਰ ਜਿੰਨਾ ਮੇਰੀ ਡਿਊਟੀ ਹੈ, ਮੈਨੂੰ ਲੱਗਦਾ ਵੀ ਮੈਂ ਬੋਲਾਂ, ਬੋਲਦਾ ਰਹਿਣਾ। ਮਿਹਰਬਾਨੀ, ਸ਼ੁਕਰੀਆ।